ਭਾਈ ਹੀ
ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ।
ਹਾਏ ਓਏ।
ਰੱਜੀ ਪਰਿਓ।
ਹੂੰ
ਘੱਟ।
ਕਿਵੇਂ ਆ, ਸਵਾਦ ਆ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਗਾਇਜ਼, ਅੱਜ ਆਪਾਂ ਰੇੜੀ ਲਾਈ ਆ ਮੋਟਰ ਤੇ ਹੀ। ਸੈਕਿੰਡ ਪਹਿਲਾਂ ਆਪਾਂ ਇੱਥੇ ਬਰਗਰਾਂ ਦੀ ਲਾਈ ਸੀ, ਅੱਜ ਆਪਾਂ ਲਾਵਾਂਗੇ ਕੁਲਚਿਆਂ ਦੀ। ਕੁਲਚਿਆਂ ਦਾ ਸਮਾਨ ਤੁਹਾਨੂੰ ਦਿਖਾ ਦਈਏ ਕੀ ਕੀ ਤਿਆਰ ਆ। ਆਪਾਂ ਟਮਾਟਰ ਵਿੱਚ ਪਾਵਾਂਗੇ, ਆਲੂ ਉਬਲੇ ਹੋਏ ਆ, ਹਰੀਆਂ ਮਿਰਚਾਂ ਵਾ, ਧਨੀਆ ਵਾ, ਬੰਦ ਗੋਭੀ ਆ, ਤੇ ਆ ਆਪਣੇ ਕੋ ਕਾਲੇ ਚਨ ਛੋਲੇ ਆ। ਤੇ ਬਾਕੀ ਆਪਾਂ ਚਟਨੀਆਂ ਖੁਦ ਹੀ ਤਿਆਰ ਕੀਤੀਆਂ। ਆ ਹੈਗੀ ਆਪਣੇ ਕੋ ਹਰੀ ਚਟਨੀ ਪੁਦੀਨੇ ਦੀ ਤੇ ਆ ਇਮਲੀ ਦੀ ਚਟਨੀ, ਤੇ ਬਸ ਬਾਕੀ ਮਸਾਲੇ ਮਸੂਲੇ ਆ, ਪਨੀਰ ਵੀ ਪਾਵਾਂਗੇ, ਧਨੀਆ ਵੀ ਪਾਵਾਂਗੇ ਐਂਡ ਤੇ। ਤੇ ਚਲੋ ਹੁਣ ਆਪਾਂ ਪਹਿਲਾਂ ਲੋਹ ਲੈ ਆਈਏ, ਲੋਹ ਦੇ ਉੱਤੇ ਰੱਖ ਕੇ ਫਿਰ ਤੁਹਾਨੂੰ ਮਿਲਦੇ ਆ। ਆਪਣੇ ਕਸਟਮਰ ਵੀ ਆਉਣ ਵਾਲੇ ਆ। ਆਏ ਆਏ ਫੋਨ ਕਰਦਾ।
ਕਿ ਪਹਿਲਾਂ ਚਾਲੂ ਕਰੋ, ਤੁਹਾਡਾ ਚੈਨਲ ਚੜਨਾ।
ਹੈਲੋ, ਕੁਰਸੀਆਂ ਨਾ ਪਰੇ ਕਰੀ।
ਚਲੋ ਜੀ, ਇੱਥੇ ਅੱਜ ਕੁਲਚੇ ਬਣਨ ਲੱਗੇ ਆ ਬਈ।
ਰੱਜੀ ਮੰਜੇ ਤੇ ਬਹਿਣਗੇ।
ਤੁਹਾਨੂੰ ਪਤਾ ਠੰਡ ਦਾ ਮਾਹੌਲ ਆ, ਅੱਜ ਧੁੱਪ ਨਹੀਂ ਨਿਕਲੀ।
ਲਓ ਬਈ, ਰੱਜੀ ਦਾ ਢਾਬਾ।
ਹਾਂ, ਇਹ ਮੇਰਾ ਢਾਬਾ
ਰੱਜੀ ਦਾ ਢਾਬਾ ਹੀ ਬਣ ਗਿਆ ਵਾਕਈ। ਇੱਥੇ ਬਹਿ ਸਕਦੇ ਆ ਜਾਣੇ ਤੇ ਬਾਕੀ ਢਾਬਾ ਵਾ।
ਅੱਜ ਢਾਬਾ, ਅੱਜ ਢਾਬਾ ਵਾ ਹਨਾ।
ਅੱਜ ਢਾਬਾ, ਚਲੋ ਰੱਜੀ ਦਾ ਢਾਬਾ।
Hello guys.
ਤੇ ਆਲੂ ਛਿੱਲ ਲਵੇ, ਆਲੂ ਲੈ ਕੇ ਆਂਦੇ ਵਾਧੂ, ਮਤਲਬ ਪੂਰੇ ਆ ਜਾਣਗੇ ਨਾ ਆਲੂ ਉਲੂ, ਇਹ ਨਾ ਹੋਵੇ ਬਾਅਦ ਚ ਕੋਈ ਰਹਿ ਜੇ ਹਨਾ।
ਹੂੰ ਹੂੰ ਵਾਧੂ ਕੁਲਚਿਆਂ 'ਚ ਨਹੀਂ ਏਦਾਂ ਕੁਛ ਹੁੰਦਾ।
ਪਰੇ ਫਿਰ।
ਹਵਾ ਵੀ ਚੱਲਣ ਲੱਗ ਪਈ ਠੰਡੀ, ਸਾਰਿਆਂ ਨੇ ਕੋਟੀਆਂ ਕੋਟੀਆਂ ਪਾਈਆਂ ਹੋਈਆਂ, ਵੈਸੇ ਠੰਡ ਨਹੀਂ ਲੱਗਦੀ ਹਨਾ।
ਹੂੰ
ਕਹਿੰਦੇ ਸੀ ਠੰਡ ਨਹੀਂ ਆਉਣੀ, ਧੁੰਦ ਨਹੀਂ ਪੈਣੀ, ਵੇਲਾ ਇੱਥੇ ਕਾਣ ਕੇ ਧੁੰਦ ਪੈਣ ਲੱਗ ਪੈਂਦੀ ਦਸੰਬਰ ਆ ਮਹੀਨੇ 'ਚ।
ਹਾਂ,
ਲਓ ਜੀ, ਹੁਣ ਕਟਿੰਗ ਕੁਟਿੰਗ ਕਰ ਲਗੇ ਸਾਰੀਆਂ ਚੀਜ਼ਾਂ ਦੀ, ਤੇ ਬਾਕੀ ਆਲੂ ਛਿੱਲ ਲਿਆ, ਵਿੱਚ ਛੋਲੇ ਵੀ ਆ, ਬਾਲ ਬੂਲ ਕੇ ਸਾਰਾ ਕੁਝ ਘਰੋਂ ਲਿਆਂਦਾ ਆ। ਤੇ ਆਹ ਜਿਹੜਾ ਆਲੂਆਂ ਤੇ ਹੋਇਆ ਹੋਇਆ ਇਦਾਂ, ਇਹ ਛੋਲਿਆਂ ਦਾ ਵਾ। ਤੇ ਬਾਕੀ ਟੇਸਟੀ ਬਹੁਤ ਆ, ਕਹਿੰਦੇ ਇੱਕ ਟਮਾਟਰ ਖਾ ਲਈਏ ਆਪਾਂ।
ਆਹ ਵਾਲਾ ਕੱਢ ਲਈਏ ਪਾਰਟ।
ਇਹ ਕਿਉਂ ਕੱਢ ਦਿੰਨੀ? ਹਰ ਇੱਕ ਦਾ ਕੱਢ ਦਿੰਨੀ ਆ।
ਇਹ ਨਾ ਪਾਣੀ ਜਿਹਾ ਹੀ ਆ, ਇਹ ਤਾਂ ਸਾਰਾ ਤਾਂ ਨਹੀਂ ਕੱਢਦੀ ਵੈਸੇ।
ਸਕੂਟਰ ਸਿੱਖਣ ਦਾ ਹੀ ਫਾਇਦਾ
ਤੂੰ ਕੱਲਾ ਹੀ ਗਿਆ?
ਯਾਰ।
ਅੱਛਾ, ਤੈਨੂੰ ਹੁਣ ਆ ਗਈ ਨਾ ਵਧੀਆ।
ਕਾਲਾ ਮਾਲ ਜੇਬੀ ਵਿੱਚ, ਜੱਟ ਗੁੱਡਿਆਂ ਦਾ ਸ਼ੌਂਕੀ ਨਹੀਂ।
ਵਾਓ, ਜਿਹੜਾ ਪਤੰਗ ਡਾਉਂਦਾ
ਕਾਲਾ ਕਾਲਾ ਮਾਲ ਜੇਬੀ ਵਿੱਚ, ਜੱਟ ਗੁੱਡਿਆਂ ਦਾ ਸ਼ੌਂਕੀ ਨਹੀਂ।
ਕੀ ਹੋਇਆ?
ਮੈਂ ਕਾਲੀ ਪੈਰ ਚ ਪੈ ਗਿਆ ਗਲੇ ਵਾਲੀ।
ਨਾ ਅੱਜ ਪਾਣੀ ਪੀਨੇ ਨਾ, ਇੱਕ ਆ ਪਾਇਆ ਭੁੱਲੇ, ਆ ਪਾਣੀ ਵਾਲੀ ਹੁੰਦੀ ਨਾ ਜੋ ਪੀਨੇ, ਆਪਣਾ ਧਿਆਨ ਗੱਲਾਂ 'ਚ ਹੁੰਦਾ।
ਉਹ ਸਾਡੇ ਸਕੂਲੇ ਟੋਇਲਟ ਹੈਗਾ, ਅਸੀਂ ਉੱਥੇ ਹੋਏ ਜਾਂਦੇ ਨੇ। ਸਾਡੇ ਉੱਥੇ ਫਲੱਸ਼ ਹੁੰਦੀ ਨੇ। ਹੂੰ।
ਜੀ ਇਹ ਜਿਹੜੀ ਵੀਡੀਓ ਨੂੰ ਕੀ ਕਹਿਣਾ ਚਾਹੁੰਦੇ ਆ, ਰੱਜੀ ਦਾ ਢਾਬਾ ਕੀ?
ਹਾਂ, ਰੱਜੀ ਦਾ ਢਾਬਾ ਹੀ ਆ ਇਹ।
ਮੈਂ ਉਹ ਰੱਖਾ ਕਾਕਾ।
ਅੱਛਾ, ਇਹ ਰੱਖਿਆ ਹੋਇਆ ਵਾ।
ਰਾਮੂ, ਰਾਮੂ, ਰਾਜ ਰਾਮੂ।
ਇਹ ਰਾਮੂ ਕਾਕਾ ਵਾ ਤੇ ਰੱਜੀ ਦਾ ਢਾਬਾ ਵਾ।
ਏ ਰਾਮੂ, ਪੰਜ ਬਣਾ ਦੇ।
ਇੱਕ ਕੱਪ ਦੁੱਧ ਪਾਉਂਦਾ ਹੀ ਹੁੰਦਾ।
ਅਨਮੋਲ ਨੇ ਗੂਬਰ ਨੇ ਬਹੁਤ ਖਾਧੀ, ਉਹ ਬੜੀ ਸਵਾਦ ਸੀ।
ਉਹ ਮੈਂ ਤੇ ਇੱਕ ਕੱਪ ਦੁੱਧ ਪਾਉਂਦਾ ਹੀ ਹੁੰਦਾ।
ਬਰੀਕ ਬਰੀਕ ਲਾਪਰੀ ਥਾਂ।
ਮੈਂ ਤੇ ਇੱਕ ਇੱਕ ਕੱਪ ਦੁੱਧ ਪੂਰਾ ਬਣਾਉਣਾ।
ਪ੍ਰੋਫੈਸ਼ਨਲ ਚੈਫ।
ਅੱਛਾ, ਤੂੰ ਦੁੱਧ ਦੁੱਧ ਵਾਲੀ ਪੀ ਖਾਨਾ ਬਾ ਕੱਲੀ, ਹੋਰ ਨਹੀਂ?
ਹਾਂ, ਹੋਰ ਕੋਈ ਨਹੀਂ, ਜਾਂ ਗੰਡੇ ਗੁੰਡੇ ਵਾਲੀ ਮੇਰੀ ਭੈਣ ਹੀ ਬਣਾ ਕੇ ਖਾਂਦੀ ਆ। ਉਹ ਲੱਗਦੀ ਕਰੀਮੀ ਜੀ ਆ ਵੈਸੇ।
ਹਾਂ।
ਥੱਲੇ ਰੱਖ ਰੋਜ਼ ਕੁਛ ਫੇਰ ਉਹ ਰੱਖ ਲੈ।
ਠੰਡ ਹੋ ਗਈ ਹਨਾ।
ਅੱਛਾ ਗੁਰਸ਼ਾਨ, ਪੇਟੀਐਮ ਚ ਵੀਰੇ ਫਿਰ ਕੀ ਸ਼ਿਕਾਇਤਾਂ ਲੱਗੀਆਂ ਇਹਨਾਂ ਦੀਆਂ?
ਲੋ ਜੀ, ਸਾਰੇ ਜਾਣੇ ਆ ਗਏ ਆ ਤੇ ਹੁਣ ਬਣਨ ਲੱਗੇ ਬਰਗਰ, ਉਹ ਕੁਲਚੇ ਕੁਲਚੇ ਹਨਾ। ਪਿਛਲੀ ਵਾਰੀ ਬਰਗਰ ਬਣਾਏ ਸੀ, ਐਤਕੀ ਰੱਜੀ ਦਾ ਢਾਬਾ ਲਾ ਦਿੱਤਾ ਇਹਨੇ।
ਤੇ ਭੁਲੇਖੇ ਪਿਆ ਆ। ਦੀਦੀ, ਆ ਰੜੇ।
ਨਾ, ਇੱਥੇ ਟਿਕਾਲਾ ਸਾਈਡਾਂ ਤੇ, ਸਾਈਡਾਂ ਤੇ ਟਿਕਾ ਲਓ।
ਐਵੇਂ ਕਰਨਾ ਹੁਣ ਗਰਮ ਤੇ ਵਿੱਚ ਸਬਜ਼ੀ ਰੱਖ ਦਾਂਗੇ।
ਰਾੜ ਲੋ ਚੰਗੇ।
ਹਾਂ, ਸਾਈਡਾਂ ਤੇ ਟਿਕਾ ਲਓ।
ਰੜੇ ਖਾਣੇ ਫਿਰ?
ਰੜੇ ਰੜੇ।
ਸ਼ਰਾਬੋ ਮਿੱਤਰੋ, ਮੇਰੇ ਯਾਰੋ, ਪਰਿਓ।
ਕਸਟਮਰ ਦੀ ਡਿਮਾਂਡ ਆ, ਰੜੇ ਰੜੇ ਦੋ।
ਇੱਕ ਇਹਨੇ ਰੜਾ ਖਾਣਾ, ਬਾਕੀਆਂ ਦਾ ਨਹੀਂ ਨਾ ਪਤਾ।
ਰੜੇ ਰੜੇ ਰੱਖੋ, ਬੜੇ ਸਵਾਦ ਲੱਗਦੇ ਨੇ।
ਵੀਰੇ, ਕੱਲ ਕਿੰਨੇ ਵਜੇ ਜਾਣਾ ਭਲਾ? ਕਿੱਥੇ ਤਾਂ ਕੀ ਲੱਗਦਾ?
ਭਾਈ ਇੱਥੇ ਟਿਕਾ।
ਨਹੀਂ, ਇਹ ਤੁਸੀਂ ਪਹਿਲੀ ਵਾਰੀ ਵੇਖੀ ਆ?
ਕਾਚੂ।
ਉਹ ਖਝੋਲ ਤੇ ਆਲੂ
ਨਿਆਣਿਆਂ ਨੂੰ ਦਿਖਾਉਂਦਾ ਪਿਆ ਇਹ।
ਲਓ, ਏਦਾਂ ਹੀ ਏਦਾਂ ਹੀ ਕਾਚੂ ਨਹੀਂ ਐ
ਬੜੀ ਘੈਂਟ ਆ, ਬਹੁਤ ਘੈਂਟ।
ਹਾਂ, ਲਾਪਰੀ ਕੰਮ ਵੱਡਾ ਹੀ ਆ ਕੰਮ ਹੈ।
ਵਿੱਚ ਦੀ ਪਾ
ਇਹ ਸਾਰਾ ਕੁਝ ਮਿਲਾਉਣਾ ਵਿੱਚ।
ਰੱਜੀ ਆ, ਆ- ਇਹਨਾਂ ਨੂੰ ਨਹੀਂ ਕਰਦੇ ਪਤਾ।
ਨਾ, ਇਹ ਨਾ ਕਰ ਨਾ, ਉਹ ਆਲੂ ਕਰਦੇ ਬਸ ਬਰੀਕ ਬਰੀਕ ਹਨਾ।
ਹਾਂ, ਇਹ ਪਤਾ ਨਹੀਂ। ਹਾਂ,
ਦੋ ਮਿੰਟ ਗੁਰਸ਼ਾਨ, ਇੱਕ ਮਿੰਟ ਦੇ ਦੇ, ਤੈਨੂੰ ਸਭ ਤੋਂ ਪਹਿਲਾਂ ਦੇਵਾਂਗੇ।
ਬਣਾਉਂਦੇ ਹੀ ਨਹੀਂ ਤੇ। ਪੱਕੀ ਗੱਲ ਆ।
ਨਾ,
ਚਾਹੀਦਾ ਵੀਰੇ ਲਿਫਾਫਾ?
ਨਹੀਂ ਨਹੀਂ।
ਇਹਦੇ ਦੋ ਰਾਏ ਹੈਗੀ
ਹਾਂ ਵੇ,
ਇਹਨਾਂ।
ਚਾਹੀਦੇ ਰੜੇ ਕ੍ਰਿਸਪੀ ਚਾਹੀਦੇ।
ਅੱਜ ਤੈਨੂੰ ਪਤਾ
ਸਾਰੇ ਰੜਿਆਂ ਵਾਲੇ ਹੀ ਆ ਹੈ।
ਸਾਡੇ ਰੜੇ ਵਾਲੇ।
ਕਿਸਕੋ ਰੜੇ ਚਾਹੀਏ?
ਸਾਰਿਆਂ ਨੇ।
ਉਹ ਕਾਲਾ ਬੂਟਾ
ਕਿਹੜਾ
ਤੂਤ।
ਤੂੰ ਤਾਂ ਤੈਨੂੰ
ਤੂੰ ਤਾਂ
ਗਰਮ ਹੋਣਾ, ਧਿਆਨ ਨਾਲ, ਗਰਮਾ ਗਰਮ ਨਹੀਂ ਲੱਗਾ।
ਭਲਾ ਬਹੁਤ ਮਜ਼ਬੂਤ ਹੁੰਦਾ ਇਹ ਵੀ।
ਓਏ ਹਾਂ ਵੇ,
ਇਹ ਵੀ ਨਾ ਮਤਲਬ ਇਹਦੀ ਗੁਰਸ਼ਾਨ
ਮੈਂ ਵੀ ਕਿਹਾ।
ਕਾਲੀ ਜ਼ਬਾਨ ਹੈ।
ਟਾਣੇ ਨਾ, ਇਹਦੇ ਟਾਣੇ ਟੋਕਰੇ ਇਹਦੇ ਬਣਦੇ ਆ, ਟੋਕਰੇ।
ਇੱਕੋ ਦਾ ਹੈ ਕੱਲ ਤੋੜੇ ਹੀ ਹੈ, ਕੱਲ ਹੀ ਮੈਂ ਤੋੜੇ ਹੀ,
ਆਪੇ ਹੀ
ਆਪੇ ਨਾ ਉਹ ਲਿਆਓ ਵੈਸੇ।
ਕੱਲ ਹੀ ਤੋੜੇ ਹੀ ਇਹ ਮੈਂ ਇਹਦੇ
ਪਾ ਦੋ, ਪਾ ਦੋ।
ਬੰਨੇ ਕੱਟਣੇ ਵੀ ਬੜੇ ਆ।
ਇੱਕ ਮਿੰਟ ਮੈਂ ਕਰੂੰਗਾ, ਰੁਕ ਜਾ, ਮੈਨੂੰ ਹੱਥ ਤੋਂ ਆਉਂਦਾ।
ਉਹ ਸਾਰੀਆਂ ਸਬਜ਼ੀਆਂ 'ਚ ਵੀ ਪੈਂਦਾ। ਹੁਣ ਵਿਚਾਰੇ ਸਬਜ਼ੀਆਂ ਨਾ
ਵੈਸੇ
ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਮਿਸ਼ਨ ਜ਼ਿਆਦਾ।
ਚਾਰ।
ਚਲੋ, ਮਿਕਸ ਮਿਕਸ।
ਚੱਲ ਬਈ, ਰਲਾ ਦੇ।
ਮੈਂ ਕਹਿੰਦੀ ਲੂਣ ਵੀ ਕਰ ਲਈਏ, ਲੂਣ ਲਾਣ ਨਹੀਂ, ਰੁਕ।
ਮੈਨੂੰ ਮੈਂ ਮੇਰੇ ਮੈਂ ਮੈਨੂੰ ਦੇ, ਮੈਂ ਆਪਦੇ ਅਨੁਸਾਰ ਪਾਉਂਗਾ ਨਾ।
ਹਾਂ, ਲਿਆ ਆ ਪਾ, ਆਮਚੂਰ ਪਾਊਡਰ ਪਾ ਦੇ।
ਨਿੰਬੂ ਵੀ ਨਾਲ ਹੀ ਪਾਉਂਦਾ ਹੁੰਦਾ।
ਹਾਂ, ਉਹ ਐਂਡ ਤੇ ਪਾਵਾਂਗੇ।
ਆਮਚੂਰ ਪਾਊਡਰ ਘੈਂਟ ਬਣਾਉਣਾ ਕਿ ਜਿਹੜਾ ਨਾ
ਜ਼ਿਆਦਾ ਨਾ ਪਾਈ ਬਸ।
ਨਿੰਬੂ ਪਾ ਦੇ।
ਨਿਆ- ਮੋਟੇ ਯਾਰ, ਤੁਸੀਂ ਮੇਰੇ ਢਾਬੇ ਤੇ ਤੁਸੀਂ ਮੈਨੂੰ ਤੰਗ ਹੀ ਕਰ ਰੱਖਿਆ, ਮੈਂ ਕਮਲੇ ਹੀ ਯਾਰ ਕਲੇ ਕਰੇ।
ਉਹ ਨਿੰਬੂ ਨੂੰ।
ਚੰਕੀ ਚਾਟ ਮਸਾਲਾ।
ਚੰਟੀ ਚਾਟ ਮਸਾਲਾ ਕਹਿੰਦੇ ਆ, ਚੰਟੀ ਚਾਟ ਚਾਟ ਮਸਾਲਾ।
ਬਸ।
ਦੇ ਮੜਾਇਆ।
ਸਮੈਲ ਬਹੁਤ ਵਧੀਆ ਆਉਣ ਲੱਗ ਪਈ।
ਚਾਟ ਮਸਾਲੇ
ਚੰਕੀ ਚਾਟ ਮਸਾਲਾ।
ਇਹ ਕੀ ਆ?
ਲੂਣ ਜ਼ਿਆਦਾ ਨਾ ਪਾ ਦੀ ਉਹ।
ਨਾ ਨਾ, ਇਹ ਨਹੀਂ, ਬਸ।
ਔਰੀਗੈਨੋ, ਚਿਲੀ ਫਲੇਕਸ।
ਨਹੀਂ, ਇਟਸ ਕਾਲੀ ਮਿਰਚ।
ਇਹ ਕੀ ਆ? ਕਾਲੀ ਮਿਰਚ।
ਓਏ ਮੈਨੂੰ ਦੇ।
ਇਹ ਤੁਹਾਨੂੰ ਆਉਣੀ ਨਹੀਂ।
ਇਹ ਕਿਤਾਬਾਂ ਹੀ ਆ, ਇੱਕ ਹਿਸਾਬ ਦਾ ਕਰੀ ਜਾਂਦੇ ਤੁਸੀਂ।
ਪਾ ਕਾਲੀ ਮਿਰਚ ਦੇ।
ਓਏ ਉਹਨਾਂ ਨੂੰ ਪਾਤੀ ਪਾਤੀ।
ਆ ਆ ਇੰਨੀ ਕੀ ਆ?
ਹਾਂ, ਆ ਨਹੀਂ, ਇਹ ਨਹੀਂ ਪਾਉਣੀ, ਇਹ ਐਂਡ ਤੇ ਪਾਵਾਂਗੇ।
ਦੇ ਦੇ ਦੇ, ਤੂੰ ਨਾ ਪਾਈ।
ਆ ਇਹ ਉਹ ਇਮਲੀ ਸੌਸ
ਇਹ ਕੀ ਆ? ਇਮਲੀ ਸੌਸ।
ਆ ਕਰ ਮਾੜਾ ਹੱਥ ਕਰ।
ਚੱਲ ਬਈ,
ਪਾ ਓਏ।
ਆ ਧਨੀਆ ਚਟਣੀ ਆ।
ਘਰੇ ਬਣਾਈ।
ਹਾਂ, ਇਹ ਤਾਂ ਨਹੀਂ ਹੈ
ਮੈਂ ਚੱਕ ਲੈਣੀ ਮਾੜੀ।
ਸਾਰੀ ਪਾਤੀ ਆ।
ਚੱਕ ਲੈ।
ਚਟਨੀ।
ਹਾਂ,
ਥੋੜੀ ਪਾਇਓ, ਜ਼ਿਆਦਾ ਨਾ ਪਾਇਓ।
ਬਸ ਬਸ ਬਸ, ਕਿ ਇਹਨਾਂ ਨੂੰ ਨਹੀਂ ਪਸੰਦ ਗ੍ਰੀਨ ਧਨੀਏ ਦੀ ਚਟਨੀ।
ਇਹ ਕੀ ਚੀਜ਼ ਆ? ਕਾਦੀ ਬਣਾਈ ਆ? ਬਸ।
ਤੇ ਕਿਰਕ ਨਾ ਆਊਗੀ।
ਹਾਂ,
ਉਹ
ਸਿੱਧਾ ਨਾਲ ਚਮਚਾ ਲੈ, ਮੈਨੂੰ ਦੇ ਨਹੀਂ ਤਾਂ।
ਰਹਿਣ ਦੇ ਇੰਨੇ ਕੁ ਲਈ
ਉਹ ਨਹੀਂ ਤੂੰ। ਹਾਂ, ਸ਼ਾਬਾਸ਼।
ਆ ਮਨਸੂ, ਇਹ ਤਾਂ ਉਦਾਂ ਹੀ ਨਿਕਲ ਆਇਆ।
ਕਿੱਦਾਂ ਮੇਰੇ
ਮੈਂ ਮੈਂ ਤੁਸੀਂ ਮੈਂ ਬਣਾ ਦੇ।
ਅੱਛਾ, ਇਮਲੀ।
ਉਹ ਯਾਰ ਬ੍ਰੈਡ ਸਾਰੇ
ਮੀਆਂ ਪਾਦਾ
ਆਹ ਤੇ ਮਾਲ ਜਿਹੜਾ ਸਮਾਨ ਆ ਨਾ ਸਾਰਾ ਹੈਲਦੀ ਆ।
ਰੱਜੀ ਮੇਰੇ ਨੂੰ ਪੁੱਛਿਆ ਤੂੰ?
ਆ ਜਿਹੜਾ ਹਨਾ ਬਾਅਦ ਚ ਬੰਨ ਆ ਕੱਲਾ।
ਨਹੀਂ
ਸਬਜ਼ੀ ਬੜੀ ਘੈਂਟ ਆ ਮਤਲਬ ਖਾਣ ਨੂੰ। ਆਹ ਤਾਂ ਸਲਾਦ ਸਲੂਦ ਹੀ ਆ
ਯਾਰ, ਇਹਦੇ ਚ ਸਮਾਨ ਮਾੜਾ ਹੀ ਨਹੀਂ ਜਾ ਪਿਆ।
ਹਨਾ, ਧਨੀਆ, ਇਮਲੀ ਚਟਣੀ ਬਸ।
ਉਹ ਚੇਤਾ ਰੱਖੀ, ਉਹ ਬੀਜ ਜਿਹਾ ਲਾ ਦਿਓ ਲਿਆ।
ਹਾਂ ਵੀਰੇ, ਯਾਦ ਆ। ਨਹੀਂ,
ਇਹਦੇ ਨਾਲ ਥੱਲੇ ਰੱਖਣੇ
ਲਿਆਂਦੇ ਲਿਆਂਦਾ ਅਖਬਾਰ ਲਿਆਂਦੇ
ਸਾਰੇ ਪਾੜਤੇ ਵਿੱਚੋਂ, ਚੀਰ ਪਰ ਕਰਤੇ ਸਾਰਿਆਂ ਦੇ।
ਪਾੜਦੇ ਆ। ਬਸ ਠੀਕ ਆ,
ਇੱਕ ਮਿੰਟ, ਨਾ ਰੋਲਾ ਪਾਓ ਜਾ।
ਠੀਕ ਆ। ਹੋ ਲਾਪੀਆ ਨਾ ਪਾ।
ਮੈਨੂੰ ਪਤਾ ਨਾ, ਮੈਨੂੰ ਪਤਾ ਵਾ,
ਓਏ ਲਾਪਰੀਤ, ਓਏ ਪਾ ਲਾਂਗੇ।
ਓ ਯਾਰ ਨਾ ਪਾ।
ਲਾਪਰੀ ਪਾਗਲ ਨਹੀਂ ਜ਼ਿਆਦਾ ਜਿਸ ਕਰਨ ਜਾਣ ਕੇ ਚਟਪਟਾਇਆ ਬਣਾਈ ਜਾਂਦਾ ਗਲਤ ਜਿਹਾ
ਤੈਨੂੰ ਕੁਛ ਨਹੀਂ ਪਤਾ, ਤੂੰ ਖਾਣੀ ਆ।
ਅਸੀਂ ਖਾਈਦਾ ਭਰਾਵਾ ਇਹ।
ਭਰਾਵਾ।
ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ। ਉਹਨਾਂ ਕਿਹਾ ਮੈਂ
ਹਾਂ।
ਇਹਨੂੰ ਜਿਸ ਕਰਨ ਨੂੰ ਪਤਾ ਵਾ।
ਕੀ ਤੂੰ ਹੋਟਲ ਵਾਲਾ ਸ਼ੈਫ
ਨਾ ਹੋਰ
ਵਿੱਚ ਨਾ ਇਹਦੇ ਨਾਲ ਚੀਰ ਫੜ ਜਿਆ ਕਰਕੇ ਸੌਸ ਪਾ ਕੇ ਵਾਲ ਕਰਨਾ ਬਣਾ
ਡੈਡੀ
ਇੱਥੇ ਹੀ ਸੀ ਪਹਿਲਾਂ।
ਦੇ।
ਹਾਂ
ਵੀਰਾ ਕਹਿੰਦਾ
ਸੇ ਸੇਕ ਤੋਂ ਵੀ ਮਾੜਾ ਜਿਹਾ ਇਹਨਾਂ ਨੂੰ ਕਿ ਨਹੀਂ ਕੁਛ।
ਨਿੰਬੂ ਦੇ ਪਾਲਾ ਭਰਾਵਾ,
ਭਰਾਵਾ, ਮੈਨੂੰ ਪਤਾ ਵਾ।
ਉੱਤੇ ਪਾਵਾਂਗੇ ਉੱਤੇ।
ਆ ਵੀ ਕੱਟਿਆ ਆ।
ਆਹੋ ਹਾਂ, ਵੇਖਿਓ ਜਾਏ ਹੁਣ ਤੇ।
ਸਬਜ਼ੀ ਦੇ ਤੋਂ ਉਹਦਾ।
ਸਬਜ਼ੀ ਦੇ ਨਾਲ
ਏਦਾਂ ਨਹੀਂ ਭੈਣੇ, ਆ ਦੇਖ।
ਤੂੰ ਤੂੰ ਉਹ ਚਮਚਾ ਲੈ ਲਾ।
ਵੱਡਾ ਖੜਪੜੇ ਇੱਕ ਵਾਰੀ ਭਰੋ ਤੇ ਪਾ ਦੋ।
ਪਰ ਨਾ ਆ ਵੀ ਗਲਤ ਆ ਰੱਜੀ, ਮੈਂ ਤੈਨੂੰ ਦੱਸਾਂ,
ਤੁਹਾਨੂੰ ਇੱਕ ਘੜੇ ਦੱਸਾਂ, ਆਪੇ ਬਣਾ
ਹੂੰ
ਉਹ ਇੰਨੀ ਕੁ ਸਬਜ਼ੀ ਨੂੰ ਵੱਖ ਕਰਕੇ ਗਰਮ ਕਰਦਾ ਹੁੰਦਾ।
ਕੇ ਆਪ ਆਪ ਹੀ
ਉਹ ਤਾਂ ਫਿਰ
ਜਿੰਨੀ ਜਿੰਨੀ ਉਹ ਆਪਾਂ ਹੁਣ ਤੁਹਾਨੂੰ ਨਿਬੇੜ ਹੀ ਦੇਣਾ ਕੰਮ ਉਹਨਾਂ ਤੋਂ ਸਵੇਰ ਤੋਂ ਸ਼ਾਮ ਤੱਕ ਹੀ ਕਰਨਾ।
ਉਹ ਤਾਂ ਬੁਰਾ ਹਾਲ ਹੋਇਆ ਨਾ ਇੱਥੇ ਹੀ।
ਐ ਕਰਕੇ ਵੇਖੋ।
ਅੱਛਾ
ਹਾਏ ਓਏ ਓਏ, ਇੱਥੇ ਮੜਾ ਘਸਾ ਦਿਆ ਕਰੋ ਇਦਾਂ, ਨਹੀਂ ਤਾਂ ਮੈਨੂੰ ਦੋ, ਮੈਂ ਤੁਹਾਨੂੰ ਕਰਕੇ ਵਿਖਾਉਣਾ।
ਰੱਜੀ ਪਰਿਓ ਆ ਕਾਕਾ
ਓਏ ਜੀ ਪਲਟ ਗਏ।
ਬਸ ਮਸਾਲਾ ਘੱਟ ਗਿਆ ਨਾ,
ਮੈਂ ਤੁਹਾਨੂੰ ਦੱਸਿਆ ਹਾਂ, ਉਹ ਵਿਚਕਾਰਿਓ ਓਏ
ਆਵੇ। ਬਸ ਠੀਕ ਆ,
ਭਰਾਵਾ, ਜਿੱਥੇ ਗੈਸ ਚੱਲਦਾ ਹੋਵੇ ਉੱਥੇ।
ਨਹੀਂ ਸ਼ੁਮਾ ਦੇ ਵਿੱਚ ਉਹ ਆ ਹੁੰਦੇ
ਚਲੋ ਬਾਈ।
ਆ ਜਾ ਜਿਸ ਕਰਨ।
ਨਿੰਬੂ ਇੱਧਰ ਵੀ ਪਾ ਦੇ, ਇੱਧਰ
ਦਾ ਟੇਸਟ ਦਾ।
ਜ਼ਿਆਦਾ ਨਾ ਚਟਪਟਾ ਕਰ, ਜ਼ਿਆਦਾ ਨਾ ਕਰੀ, ਜ਼ਿਆਦਾ ਨਾ ਕਰੀ।
ਬਸ ਬਸ ਬਸ।
ਇੱਧਰ ਵੀ ਦੇ ਮੇਰੇ ਨੂੰ। ਮੈਂ ਇੱਕ ਮਿੰਟ ਤੈਨੂੰ ਆ ਜਾਓ ਵੀ।
ਓਏ ਓਏ, ਮੈਨੂੰ ਇਹ
ਗਰਮ
ਨਹੀਂ ਵਾ ਠੀਕ ਆ।
ਇਹ ਤਾਂ ਜੀ
ਗਰਮ ਗਰਮ ਕਰੋ।
ਸਬਜ਼ੀ ਗਰਮ ਕਰੋ ਓਏ ਗੈਸ।
ਉਹ ਨਾ ਬੋਲ। ਹਾਂ, ਮੈਨੂੰ ਇਹਨੂੰ ਕੀ ਆ ਤਾਂ
ਅਰੇ ਗਰਮ ਕਰ। ਮੈਂ ਤਾਂ ਪੰਜ ਵਜੇ
ਮੈਂ ਨਾ ਇਹ ਥੱਪੜ ਲਾ ਦੇਣਾ ਤੇਰੇ।
ਜਾ ਤੇ ਬਹਿ ਜਾ।
ਜ਼ਿਆਦਾ ਨਾ ਕਰ, ਤੂੰ ਸਭ ਤੋਂ ਬਾਅਦ।
ਹਾਂ
ਹੂੰ ਉਹ ਮੇਰੇ ਉਹਨਾਂ ਨੇ ਉਹ ਪਾ ਲਿਆ ਆਪਾਂ।
ਖਾ ਲਾ ਖਾ ਲਾ। ਹਜੇ ਬਾਕੀ ਸਬਜ਼ੀ ਇੰਨਾ ਬਾਕੀਆਂ ਨੂੰ ਗਰਮ ਮਿਲੂਗੀ।
ਗਰਮ ਕਰ।
ਓਏ, ਇਹ ਥੋੜਾ ਨਹੀਂ ਮਾਲ?
ਹੋਰ।
ਮੈਨੂੰ ਕਿਉਂ ਲੱਗਦਾ ਕਿ ਇਹ ਥੋੜਾ ਵਾ ਦੇਖਣ ਚ?
ਨਹੀਂ ਸਰ ਜਾਣਾ।
ਜੇ ਮਾਲ ਸਾੜਾ ਥੋੜਾ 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 ਘੱਟ।
ਇਹ ਤਾਂ ਨਾ ਮੇਰਾ ਤਜਰਬਾ ਵੀਰੇ।
ਉਹ ਭਰਾਵਾ ਤੂੰ
ਨੇ ਪਾੜੀ ਆ ਜਿਹੜੇ ਹੈਗੇ ਤੇ ਯਾਰ।
ਇਹਨਾਂ ਅਖਬਾਰ ਸਾਰੀ ਪਾੜ ਲਈ ਆ। ਕੀ ਕਰਾਂ ਹੁਣ?
ਉਹਨੇ ਸਬਜ਼ੀ ਬੜੀ ਸਾੜੀ ਆ, ਮੈਨੂੰ ਪਤਾ ਲੱਗਦਾ ਪਿਆ।
ਅਖਬਾਰਾਂ ਪਾੜ ਲਈਆਂ। ਬੋਰਾ ਧੋਤਾ ਆ ਭਾਬੀ, ਵੇਖ ਲਾ ਹਨਾ, ਐਵੇਂ ਕਰ।
ਚੱਲ ਤੇ ਪਾ ਦੇ, ਪਾ ਦੇ, ਪਾ ਦੇ ਕਾਕਾ।
ਗੈਸ ਘੱਟ ਕਰ ਦੇ, ਸੜੀ ਜਾਂਦਾ।
ਬਹੁਤ ਆ।
ਬਸ ਬਸ, ਜ਼ਿਆਦਾ ਖੱਟਾ ਹੋ ਜਾਣਾ।
ਹਾਂ ਹਾਂ,
ਸਮਾਨ ਸੜ ਚੱਲਿਆ ਸਾਰਾ।
ਹੂੰ।
ਘੱਟ ਕਰਦੇ ਨਾ।
ਕੀ ਚੱਕਰ ਆ?
ਨਹੀਂ, ਤੂੰ ਫੇਰ ਕਹਿਣਾ ਵਾ।
ਇਹਨੇ ਦੀਦੀ ਇਹਨੇ ਸਾਰਾ
ਸਵਾਦ ਨਹੀਂ ਲੱਗਾ?
ਤੈਨੂੰ ਮਿਲਿਆ ਨੀ? ਉਹ ਇਹਨੂੰ ਵੀ ਦੇ।
ਉਹਨੇ ਸਾਰਾ ਮਿਸ਼ਰਣ ਖਰਾਬ ਕਰਨਾ, ਇਹ ਨਾ ਸੜ ਜ਼ਿਆਦਾ।
ਹਾਂ, ਪਾ ਕੇ ਦੇਣੀ ਆ।
ਹਾਏ, ਹੁਣ ਕਿਹਦਾ ਵਾ?
ਓਕੇ।
ਰੱਜੀ, ਆਪਾਂ ਬੌਂਡਿੰਗ ਪਤਾ ਕਿੱਦਾਂ ਕਰਕੇ ਮੈਂ ਦੱਸਾਂ? ਆ ਤੂੰ ਇਧਰ ਪਾ, ਮੈਨੂੰ ਆਪ ਫੜਾਈ।
ਹੁਣ ਤੂੰ ਹੀ ਕਰ ਦੇ। ਇੰਨਾ ਗਰਮ ਹੈ ਹੀ ਨਹੀਂ।
ਬਾਈ ਇੰਨਾ ਇੰਨਾ ਭਰ ਬੰਨ ਵੱਡੇ ਆ ਹਨਾ, ਸਵਾਦ ਆ।
ਹੈ ਰੋਜਾ, ਤੈਨੂੰ ਦੇ ਦਈਏ ਹੁਣ।
ਨਚੋੜ ਚਾਚਾ, ਦਵਾਂ ਚਾਚਾ ਨਚੋੜੀ।
ਇਹ ਰਬੜਾਂ ਆਈਆਂ ਬਹੁਤ
ਕੱਢ ਉਹਦੇ।
ਬਣਾ ਦੇ ਨੀ।
ਕਮਜ਼ੋਰ ਹੀ। ਇਹਨਾਂ ਕਾਹਦੇ ਵਾਸਤੇ? ਇਹ ਬੁਰਕੀ ਲਾ ਕੇ ਬਾਅਦ।
ਹਾਂ,
ਇਹ ਕੀ ਵੇਲਾ ਜੀ ਕਰ ਹੀ ਪੈਂਦਾ ਵਾ ਵੇਖ ਕੇ, ਪਤਾ ਨਹੀਂ ਵੇਖ ਕੇ ਜੀ ਕਰ ਪੈਂਦਾ ਹੀ।
ਹੈ। ਨਹੀਂ, ਵਧੀਆ ਚੀਜ਼ ਆ।
ਸਬਜੀ ਸੁਬਜੀ ਸਾਰਾ ਕੁਝ ਚੀਜ਼ ਵੇਖ ਕੇ ਵੈਸੇ ਵਧੀਆ ਵਾ, ਉਹਨਾਂ ਦਾ ਤਾਂ ਹੁੰਦਾ ਨਾ।
ਪਤਾ ਹੀ ਨਹੀਂ ਕਿਵੇਂ ਬਣਾਇਆ ਉਹਨਾਂ।
ਹੂੰ, ਤਾਂ ਹੀ ਬਣਾ। ਇਹ ਹੁਣ ਕਿਹਦੀ ਵਾਰੀ? ਵਾਰੀ ਵਾਰੀ ਸਿਰ।
ਮੇਰੀ।
ਮੇਰੀ ਤਾਂ ਇਹ ਇਹਦੀ ਗੁਰਸ਼ਾਨ ਦੀ।
ਖਾਦੇ ਨਹੀਂ ਹੋਏ।
ਮਿਰਚ ਆ ਗਈ।
ਆਹ ਪਾਣੀ ਦੇ।
ਨਾ ਤੇਲ ਨਾ ਤੇਰਾ ਆਪੇ ਹੋਰ ਖਾਣਾ ਸਿੰਘਾ।
ਆਵੇ ਪਾਣੀ, ਪਾਣੀ ਫਿਰਦਾ। ਪਾਣੀ ਚਾਹੀਦਾ
ਹੋਰ ਉਹ ਖੜਾ ਵਾ। ਆ ਆ ਉਹਨੂੰ ਕੱਢ ਦੇ
ਗਲਾਸ ਨਹੀਂ ਹੈਗਾ।
ਰੱਜੀ ਪਾਣੀ?
ਸਾਰਾ। ਪਾਣੀ ਨਹੀਂ ਹੈਗਾ।
ਪਾਣੀ ਉਹ
ਮੋਟਰ ਚੱਲਦੀ ਆ।
ਉਹ ਗਲਾਸ ਕਿੱਥੇ ਜਿਹੜੇ ਉੱਥੋਂ ਲਿਆਂਦੇ ਸੀ ਆਪਾਂ?
ਉਹ ਪਏ ਆ।
ਇੱਥੇ ਰੱਖ ਲਿਆ।
ਆਹੋ ਓਏ, ਉੱਥੇ ਪੌੜੀਆਂ ਦੇ ਉੱਦਾਂ ਹੀ ਪਏ ਉਹ। ਉਹ ਮਾਰ ਲਾਂਗੇ।
ਉਹ ਨਹੀਂ ਹੁੰਦਾ, ਉਹ ਤਾਂ ਭਈਆਂ ਦੇ।
ਆਹੋ।
ਆਪਾਂ ਹੀ ਹੀ
ਕੱਲ ਆ ਮੈਚ।
ਗੁਰਸ਼ਾਨ ਦਾ ਫਿਰ ਤੇ
ਹਾਂ, ਇਹਨੇ ਰੈਸਲਿੰਗ
ਗੁਰਸ਼ਾਨ ਦਾ। ਹਾਂ, ਵਾਰੀ ਵਾਰੀ ਸਰ।
ਆ ਰੱਜੀ, ਤੂੰ ਜਿਸ ਕਰਨ ਦਾ ਬਣਾ ਦੇ ਤੇ ਮੈਂ ਗੁਰਸ਼ਾਨ ਦਾ ਬਣਾ ਦੇਣਾ।
ਬਣਾ ਦੇਣਾ।
ਆ ਨਾ ਆ ਚੱਕ ਕੇ ਨਾ, ਆ ਚੱਕੀ ਮਾੜਾ
ਹਾਂ, ਇਹ ਕੱਢ ਦਈਏ ਸਾਈਡ
ਆ ਪਰੇ
ਮਾੜਾ।
ਤੇ।
ਚੱਕ ਕੇ ਲਾ ਦੇ ਓਏ। ਹਾਂ, ਸਿੱਖ।
ਦੇਖੀ ਥੱਲੇ ਮੈਂ ਜ਼ੋਰ ਨਾ ਮਾਰੀ ਜਾਂਦਾ, ਥੱਲੇ ਭਾਵੇਂ ਹਿੱਲ ਗਿਆ।
ਕੋਈ ਨਹੀਂ।
ਇਦਾਂ ਵਧੀਆ ਤੇਲ ਜਿਹੜਾ ਪਾਉਂਗੇ ਨਾ, ਸਹੀ ਲੱਗੂਗਾ।
ਡਿਸਪੋਜ਼ਲ ਵੀ ਨਹੀਂ ਹੈਗਾ ਓਏ, ਲਿਆਂਦਾ ਹੀ ਨਹੀਂ ਕੁਛ।
ਆਵੇ ਤੇਲ।
ਯਾਦ ਹੀ ਨਹੀਂ ਰਿਹਾ ਭਾਬੀ।
ਪਾਣੀ ਪੀਣਾ ਈ?
ਹਾਂ। ਸਰ ਦੂਜੇ ਦੇ ਕੀ ਹੁੰਦੇ ਪੰਜਾਹ ਰੁਪਏ
ਮਿਰਚ ਆ ਨਾ ਵਾ- ਵੇ ਮਿਰਚ ਆ ਜਿਆਦੀ।
ਮੈਂ ਨਾ ਵੇਖਦਾ। ਹੈਲੋ, ਆ ਆ ਆ ਇਹਦੇ ਮੇਰੇ
ਬਣਾ ਦੇ, ਬਣਾ ਦੇ।
ਕਈ ਨਾ ਏਦਾਂ ਇਹਦੇ ਤੇ ਸਬਜ਼ੀ ਵੀ ਲਾ ਲੈਂਦੇ ਨੇ ਹਨਾ।
ਜਾਣਾ ਕਿੱਥੇ ਵੇਲੇ? ਹਾਂ, ਉਹ ਪੀਜ਼ੇ ਵਾਲਾ ਬਣਾਉਂਦੇ ਆ ਗੋਲ ਗੋਲ ਜਿਹਾ। ਇਹ ਜਿਹੜਾ ਪਾਟਾ ਨਾ, ਇਹਨੂੰ ਇਦਾਂ ਬਣਾਇਓ ਹੁਣ।
ਹਾਂ, ਬਣਾ ਬਣਾ ਕੇ ਹੈਂ।
ਜਾਓ, ਪਰੇ ਹੋ ਜਾਓ।
ਸਾਰਿਆਂ ਨੂੰ ਇਹ ਬਣਾ ਕੇ ਦਊਗਾ।
ਹਾਂ, ਚੱਲ ਠੀਕ ਆ, ਇੱਕ ਜਾਣਾ ਹੋਵੇ।
ਜਦੋਂ ਵੱਧ ਗਿਆ ਫਿਰ ਦੇ ਦੀ ਇੱਕ ਅੱਧਾ ਹੋਰ।
ਤੁਸੀਂ ਉਹ ਪੀਜ਼ੇ ਵਾਲਾ ਬਣਾਇਓ।
ਵੱਧ ਜਾਣੇ ਵੀਰੇ, ਬਹੁਤ ਆ।
ਹਾਂ, ਨਹੀਂ ਵੀਰੇ, ਦੇ ਦਿੰਨੇ ਆ, ਦੇ ਦਿੰਨੇ ਆ।
ਉਹ ਜਿਹੜਾ ਟੁੱਟਾ ਪਿਆ ਨਾ।
ਬਾ ਇੰਨਾ ਇੰਨਾ ਪਾ ਓ ਹਨਾ, ਜ਼ਿਆਦਾ ਪਾ ਦਿੰਦਾ ਫਿਰ ਖਾਣੀ ਔਖੀ ਹੁੰਦੀ ਆ।
ਬਸ।
ਸਬਜ਼ੀ ਘੱਟ ਪਾ ਵਿੱਚ।
ਸਬਜ਼ੀ ਜ਼ਿਆਦੀ ਪਾਈ ਜਾਂਦਾ ਵਾ।
ਉਹ ਬਹੁਤ ਔਖਾ ਲੱਗਦਾ।
ਹਲਵਾਈ ਨਹੀਂ ਸੀ।
ਇਹ ਬੰਨ ਵੀ ਵੱਡੇ ਆ ਨਾ।
ਬਸ ਹਿਸਾਬ ਨਾਲ ਪਾ ਨਿੰਬੂ ਵੀ, ਫਿਰ ਉਹ ਨਾ ਗਿੱਲਾ ਹੋ ਜਾਂਦਾ ਜ਼ਿਆਦਾ।
ਹੂੰ।
ਚੱਲ ਹੁਣ ਮੇ- ਮੇਰਾ ਬਣਾ ਦੇ।
ਹਾਂ, ਉਹਨੂੰ ਵੀ ਇੱਕ ਬਣਾ ਦੇ।
ਸਵਾਦ ਬਹੁਤ ਬਣਿਆ।
ਸੀਰਤ ਲਈ ਤੇ ਮਾੜਾ ਜਿਹਾ ਪਾਈ, ਮਾੜਾ ਜਿਹਾ ਹੀ ਬਸ ਬਸ ਉਹਨੂੰ ਖਿਲਾ ਜੇ ਦੇ ਇਹਦੇ ਵਿੱਚ।
ਕਿੰਨੇ? ਬਸ ਠੀਕ ਆ। ਕੀ ਹੋਇਆ?
ਨਿੰਬੂ ਪਾ ਦੇ।
ਹਾਂ।
ਨਿੰਬੂ ਤੇ ਮੈਂ ਫਲ।
ਆ ਰਹਿਣ ਦੀ, ਇਹ ਠੰਡਾ ਵਾ, ਬਾਅਦ ਵਿੱਚ ਕਰ ਲਾਂਗੇ ਗਰਮ।
ਓਕੇ, ਤੈਨੂੰ ਹੋਰ ਬਣਾ ਦਾਂ?
ਆ ਲੋ ਬ੍ਰੈਡ ਇਹਦੇ ਵਿੱਚ।
ਹੂੰ।
ਤਾਂ ਬ੍ਰੈਡ।
ਅਲੇ ਵੀਰੇ।
ਤੂੰ ਬਹੁਤ ਥੋੜਾ।
ਮਟੀਰੀਅਲ ਥੋੜਾ ਜਿਹਾ ਘੱਟ ਆ।
ਹੈ।
ਮਟੀਰੀਅਲ ਘੱਟ ਹੀ ਬਣਦਾ।
ਆਵੇ ਧੱਕਾ।
ਹੋਰ ਘੱਟ ਹੀ ਬਣਿਆ, ਪਤਾ ਕੀ ਸਾਨੂੰ ਪਤਾ ਨਹੀਂ ਕਿ ਇੰਨਾ।
ਨਹੀਂ, ਪਾ ਤੂੰ ਘੱਟ ਨਾ, ਤੈਨੂੰ ਕਹਿੰਦੀ ਘੱਟ ਪਾ।
ਇਹ ਮਟੀਰੀਅਲ ਨਾ ਪਾਈ ਜਾਂਦਾ
ਜ਼ਿਆਦਾ ਪਾਉਂਦਾ ਵਾ।
ਇਹ ਕਿਹਨੂੰ? ਇਹਨੂੰ ਦੇ ਦੀ, ਠੀਕ ਆ।
ਇਹਨੂੰ ਬਾਅਦ ਚ।
ਗਰਮ ਕਰ ਪਹਿਲਾਂ ਹੁਣ।
ਇਹ ਜਿੰਨਾ ਇਹਨਾਂ ਇਹ ਜਿੰਨਾ ਇਹਨਾਂ ਸਮਾਨ ਭਰੀ ਜਾਂਦਾ ਨਾ, ਇਹਨੇ ਤੁਹਾਡੇ ਕੰਮ ਫੇਲ ਕਰ ਦੇਣਾ।
ਆਪਾਂ ਫਿਰ ਘੱਟ ਕਰ ਦਿੰਨੇ ਆ। ਮੈਂ ਆਪ ਫੁੱਲ ਭਰ ਕੇ ਖਾਂਦਾ।
ਇਹ ਰਾਸ਼ਨ ਵਿੱਚ ਕਿੰਨਾ ਕਿੰਨਾ ਭਰ ਕੇ ਦੇਣ ਦਿਆ।
ਹਜੇ ਲੋਕ ਆਉਣੇ ਆ ਕਸਟਮਰ।
ਆਹੋ,
ਓਏ ਉਲਟਾ ਤੁਸੀਂ ਕਹੋ ਖੁੱਲੇ ਦਿਲ ਦਾ ਬੰਦਾ, ਤੂੰ ਉਲਟਾ।
ਖੁੱਲੇ ਦਾ ਦਾ ਵਾ ਤੇ ਇਹਨਾਂ ਨੂੰ ਇਹਨਾਂ ਦਾ ਕੰਮ ਔਖਾ ਕਰ ਦੇਣਾ।
ਇਹਨਾਂ ਦਾ ਵੀ ਦਿਲ ਖੁੱਲਾ ਹੋ ਜਾਊਗਾ ਬਾਅਦ ਚੋਂ।
ਜਿਸ ਕਾਰਨ ਆਪੇ ਆਪਦਾ ਬਣਾਉਂਦਾ ਪਿਆ, ਕਸਟਮਰ ਆਪੇ ਹੀ ਬਣਾਈ ਜਾਂਦੇ ਆਪਦਾ।
ਜਿਸ ਕਰਨ ਭਰੇ ਹੋ ਵੀਰੇ। ਆ ਵਿਚਾਰਾ ਕਹਿੰਦਾ ਨਾ ਮੈਨੂੰ।
ਏਦਾਂ ਚਾਹੀਦਾ ਹਨਾ, ਕਸਟਮਰ ਆਵੇ, ਹੱਥ ਧੋ ਕੇ ਆਪਦਾ
ਬਣਾ ਦੇ ਇਹਨੂੰ ਵੀ, ਇਹਨੂੰ ਬਣਾ ਦੇ।
ਮੇਰੇ ਵਾਲੀ ਦੀ ਸਬਜ਼ੀ ਪਤਾ ਕੀ
ਆਪੇ ਬਣਾ ਲਓ।
ਹੂੰ
ਕਰਨਾ ਈ? ਮੇਰੇ ਵਾਲੀ ਸਬਜ਼ੀ ਗਰਮ ਕਰਦੇ ਕਰਦੇ ਉੱਤੇ ਨਿੰਬੂ ਪਾ ਦੀ, ਸਿੱਧੀ ਗੱਲ।
ਚੱਲ ਚਲੋ, ਉਹਨੂੰ ਕਰਕੇ
ਡਿਮਾਂਡ ਹੀ ਵੱਖਰੀ ਵੱਖਰੀ ਆ ਸਭ ਦੇ।
ਹਾਏ ਹਾਏ
ਵੀ ਬਣਾ ਲੈਣਗੇ ਭਰਾਵਾ, ਵਾਰੀ ਨਹੀਂ ਆਉਂਦੀ
ਓਏ ਬਣਾ ਦੇ ਯਾਰ ਇੱਕ।
ਓ ਯਾਰ, ਇੱਕ ਮਿੰਟ, ਖਤਮ ਹੋ ਜਾਣੇ ਆ, ਮੈਨੂੰ ਖਾ ਲੈਣ ਦੋ।
ਕੋਈ। ਓਏ,
ਓਵੇ ਓਏ, ਇੱਕ ਬਣਾ ਦੇ ਉਹਦਾ।
ਹੈ ਤੁਹਾਡਾ ਵੀਰੇ?
ਆਈ ਤਾਂ ਆਪ ਹੀ ਬਣਾ ਕੇ ਖਾਣ ਲੱਗੇ।
ਉਹ ਆਪ ਹੀ ਬਣਾਉਣ ਲੱਗੇ, ਤੈਨੂੰ ਨਹੀਂ ਮਿਲਦਾ, ਐਂਡ ਤੇ ਮਿਲੂਗਾ।
ਮੈਂ ਉਹ ਭਰਾਵਾ, ਮੈਂ ਗੱਲ ਦੱਸਾਂ, ਮੈਂ ਆਪ ਖਾਣ ਲੱਗਾ, ਸਾਰੇ ਸਿਆਪੇ ਲਬੇੜੋ ਪਰੇ,
ਹਾਂ ਹਾਂ, ਇਹਨੇ ਵੇਖਿਆ ਸਾਰੇ ਜਣੇ ਖਾਈ ਜਾਂਦੇ।
ਆ ਛੱਡ ਕੇ ਭੱਜ ਚੱਲਿਆ, ਆਪ ਹੀ ਖਾ ਲੋਗਾ।
ਮੈਨੂੰ ਭਾਵੇਂ ਮਿਲੇ ਹੀ ਨਾ।
ਚਲੋ,
ਉਹ ਪਰੇ ਹੋ ਜਾ।
ਜਿਸ ਕਾਰਨ ਇੱਕ ਮਿੰਟ, ਤੂੰ ਤੇ ਇੱਕ ਖਾ ਲਿਆ ਵਾ
ਵਾਹ, ਤੂੰ ਇੱਕ ਖਾ ਲਿਆ ਵਾ।
ਆਲੇ ਵੀਰ ਕੀ ਫਾਇਦਾ, ਆਪ ਹੀ ਖਾਣ ਲੱਗ ਪਿਆ।
ਉਹਨੇ ਕਿਹਾ ਸਮਾਨ ਨਾ ਖਤਮ ਹੋ ਜਾਏ।
ਯਾਰ, ਉਹਨਾਂ ਨੇ ਵੀ ਆਉਣਾ।
ਹੁਣ ਭਾਵੇਂ ਉਦਾਂ ਹੀ ਮੁੜ ਜਾ, ਤੇਰੇ ਬਾਕੀ ਆਉਣਾ।
ਇਹਦੀਆਂ ਆਪਦੀਆਂ ਲਾਲਾਂ ਡਿੱਗ ਗਈਆਂ।
ਨਹੀਂ ਨਹੀਂ, ਉਹ ਉਹ ਬੋਤਲ ਜੀ ਉਹ ਲੈ ਲਾ, ਉਸ ਗਲਾਸ ਜੀ ਪੀ ਲਾ ਉੱਥੇ।
ਉਹ ਢਿੱਡਲ ਜਿਹਾ ਵੀ ਖਾਈ ਜਾਂਦਾ ਵਿੱਚ ਹੀ।
ਕੌਣ ਆ?
ਤੂੰ ਤੂੰ ਮਤਲਬ ਪਕਾ ਪਹਿਲਾਂ,
ਭੁੱਖ ਲੱਗੀ ਹੋਈ ਹੈ।
ਭੁੱਖ ਤੈਨੂੰ ਪਹਿਲਾਂ ਲੱਗ ਜਾਂਦੀ ਆ। ਇਹ ਵੇਚਣ ਜੇ ਉਹ ਆਉਣ ਵਾਲੇ। ਵਾਈਟ ਕਰ ਦੇ, ਵਾਈਟ ਕਰ ਦੇ, ਪਿੱਛੇ ਉਧਰ ਹੋ ਜਾ, ਪਿੱਛੇ ਹੋ ਜਾ, ਵਾਈਟ ਕਰ ਦੇ, ਸਾਰੇ ਆ ਜਾਣ ਬਾ, ਇੱਥੇ ਰੁਕ ਜਾ।
ਉਂਗਲ ਪਰੇ ਕਰ ਆਪਦੀ।
ਹਾਂ, ਬੜੇ ਸਵਾਦ ਗੁਰੂ ਉਹ।
ਤੇਰਾ ਲੱਗ ਗਿਆ।
ਹੂੰ
ਆਹੋ, ਗਏ ਹੋਣੇ ਜੀ।
ਹੈਂ,
ਹੁਣ ਆ ਲੈ,
ਬੰਨ ਖਾ ਹੀ ਦੋ ਦੋ ਲੈ ਤੇ
ਆਪ ਲੈਂਦੀ ਉਹ ਪਤਾ ਨਹੀਂ ਕਿੱਥੇ ਹੋਣੇ।
ਰੋ ਜਾ।
ਚਾਰ ਚਾਰ ਖਾ ਲਏ ਸਾਰਿਆਂ
ਆਇਆ ਇੱਧਰ ਆਇਆ ਕੋਲ ਜੇ, ਤੂੰ ਕਹਿੰਦਾ ਬੰਨ
ਓਏ ਇੱਕ ਹੋਰ ਬਣਾ ਦੇ।
ਸਾਰਿਆਂ, ਚਾਰ ਚਾਰ ਖਾ ਲਏ।
ਏਦਾਂ ਕਰੀ ਜਾਓ ਜਾ। ਹੂੰ ਇੱਕ ਬਣਾ ਦੇ ਰੱਜੀ ਵੇਲਾ ਹੈਗੀ। ਹੂੰ ਇੱਕ ਬਣਾ ਦੇ।
ਗਾਇਸ, ਕੁੰਵਰ ਹੁਣੀ ਆ ਗਏ ਨੇ।
ਕੋਈ ਨਹੀਂ, ਮੈਂ ਲੈ ਆਉਣਾ ਦੋ ਮਿੰਟ।
ਸਤਿ
ਬੰਨ
ਬਾਹਰ ਨਾ ਖਤਮ ਹੋ ਗਿਆ।
ਓਏ ਇੱਕ ਬਣਾ ਦੇ ਆ ਪਿਆ ਮੈਂ ਵੀ।
ਪਤਾ ਕੀ ਹੋਇਆ ਦੱਸਾਂ? ਇੰਨੇ ਕਿੰਨੇ ਖਾਦੇ?
ਚਾਰ।
ਚਾਰ ਚਾਰ ਖਾ ਗਏ।
ਹਾਂ, ਸਵਾਦ ਹੀ ਬੜੇ ਬਣੇ।
ਖਾਣੇ ਐਡੇ ਘੈਂਟ।
ਬੜੇ ਸਵਾਦ। ਹੂੰ
ਆ ਮੈਂ ਚੱਲਦਾ, ਲੈ ਲੈ ਆਉਣਾ ਭਾਈ।
ਸਵਾਦ, ਉਹ ਸਵਾਦ ਹੀ ਬੜਾ ਬਣਿਆ ਮਟੀਰੀਅਲ।
ਤੁਹਾਨੂੰ ਫੋਨ ਇੰਨੇ ਲਾਏ, ਤੁਸੀਂ ਆਏ ਨਹੀਂ।
ਐ ਕਰ।
ਤੁਹਾਡਾ ਫੋਨ ਹੀ ਨਹੀਂ ਲੱਗਦਾ ਪਿਆ, ਫੋਨ ਲਾਏ।
ਮੈਂ ਸੋਚਿਆ ਪਤਾ ਨਹੀਂ ਮੇਰੇ ਨਾਲ ਕੀ ਹੋਣ ਲੱਗਾ। ਔਰ ਨਾ ਯਾਰ।
ਹੂੰ ਆ ਮੇਰੇ ਲਈ ਬਣਾ ਦੇ ਇੱਕ
ਨਹੀਂ ਤੇ ਸਬਜ਼ੀ ਹੀ ਖਾ ਲਓ ਕੱਲੀ, ਕਿ ਨਹੀਂ ਸੈੱਟ ਆਊ ਕੰਮ।
ਹਾਂ ਹਾਂ
ਹਾਂ, ਹੁਣ ਕਦੋਂ ਲਿਆਉਣਾ?
ਸਬਜ਼ੀ ਨਹੀਂ, ਇਮਲੀ ਉਮਲੀ ਪਈ ਉਹ ਵੇ ਵਿੱਚ ਥੱਲੇ।
ਲੈ ਕੇ ਬੜੇ ਘੱਟ ਆਏ।
ਚੱਲ ਸਬਜ਼ੀ।
ਹਲੋ ਸਰ,
ਉਹ ਇੱਕ ਬਣਿਆ ਪਿਆ ਪਿਆ ਉਹ
ਉਹ ਵੇ
ਆ ਲੈ, ਹੱਥ ਕਰ, ਜਲਦੀ ਕਰ
ਆ ਲੈ ਦੇ ਦੇ, ਹੱਥ ਕਰ ਲਾ, ਵਿਖਾ ਦੇ,
ਏਦਾਂ ਏਦਾਂ
ਟੇਸਟ।
ਵਿਖਾ ਲੈ ਇਹਨੂੰ ਵੀ ਵੀ ਹੱਥ 'ਚ ਮਿਲ ਗਈ ਆ ਸਬਜ਼ੀ।
ਸਵਾਦ ਹੋਵੇ।
ਓਏ ਹੋਏ, ਤੂੰ ਕਰੀ ਵਿੱਚ
ਲੈ,
ਸਵਾਦ ਸਬਜ਼ੀ ਮਿਲ ਕਹਿ ਦੇ, ਸਬਜ਼ੀ ਮਿਲ ਗਈ ਆ, ਵਾਈਟ
ਵੇਖ।
ਸਬਜ਼ੀ ਬੜੀ ਸਵਾਦ
ਕਰ ਲਾ,
ਚਲੋ
ਵਾਈਡ ਆ ਫੁੱਲ।
ਸਬਜ਼ੀ ਮਿਲ ਗਈ ਕਹਿ ਦੇ ਉਹਨਾਂ ਨੂੰ।
ਚਲੋ ਗਾਇਸ, ਇਹਨਾਂ ਨੂੰ ਸਬਜ਼ੀ ਮਿਲ ਗਈ ਆ। ਚਲੋ ਗਾਇਸ, ਇਹਨਾਂ ਦਾ ਪ੍ਰੈਂਕ ਹੋ ਚੁੱਕਿਆ ਵਾ।
ਹੈਗੇ ਆ,
ਹੈਗੇ।
ਹੈਗੇ ਆ ਤੁਹਾਡੇ ਲਈ।
ਆਵੇ।
ਚਲੋ ਇਹ ਨਾਲ ਹੀ ਬਣਾ ਹੁਣ ਖਾ।
ਖਾਓ ਰੱਜ ਕੇ, ਵਾਧੂ ਪੈ।
ਚਲੋ ਗਾਇਸ, ਹੁਣ ਕੂਆ ਰਸਤੇ ਆਪਣੇ ਆ ਗਏ ਆ ਬੰਨ।
ਖੱਲਾ ਬੰਨ ਕੱਲਾ ਹੀ ਵਿੱਚ ਨਹੀਂ।
ਪੰਜ ਚਾਰ ਮੈਂ ਤਿੰਨ ਦੋ ਆ
ਠੀਕ ਆ,
ਰੱਜੀ, ਸਬਜ਼ੀ ਬਹੁਤ ਘੱਟ ਆ, ਮੈਨੂੰ
ਤੂੰ ਬਣਾਏਗਾ? ਹਾਂ ਹਾਂ
ਦੋ
ਬਣਾ ਲੈਂਦੇ।
ਦੋ।
ਉਹ ਨਾ।
ਇੱਧਰ ਜੇ ਵਧਿਆ ਉਹਨੂੰ ਵੀ ਦੇ ਦੇ ਇੱਕ
ਹਾਂ,
ਹਾਂ, ਵੱਜ ਜਾਣੇ ਆ।
ਬਾਮਾ।
ਉਹ ਲੱਗਾ
ਸਬਜੀ
ਆਪਣਾ ਅਰਜਨ।
ਅਰਜਨ
ਉਹ ਆ ਕਿੰਨੀ ਵਧੀਆ ਕਟਿੰਗ ਹੁੰਦੀ।
ਨਹੀਂ ਵਿੱਚ ਪਾਇਆ ਤਾਂ ਹੋਇਆ ਉਹ।
ਚਲੋ ਜੀ, ਲਾਸਟ ਬੰਦਿਆਂ ਲਈ ਵੀ ਰੈਡੀ ਹੋ ਗਿਆ ਹੈ ਕੰਮ।
ਹੁਣ ਵੇਖੀ ਤੂੰ
ਬਚਿਆ ਵੈਸੇ ਨਾ ਸਮਾਨ। ਮੈਂ ਕੀ ਕਿਹਾ ਸੀ ਰੱਜੀ?
ਪਤਾ ਕੀ ਆ ਵਾਕਈ, ਮੈਂ ਮੈਨੂੰ ਆਪ ਦੇਖਦਾ ਪਿਆ ਸੀ।
ਮੈਂ ਇਸਤੇਮਾਲ
ਨਹੀਂ, ਜ਼ਿਆਦੇ ਖਾਈ ਗਿਆ ਤਿੰਨ ਤਿੰਨ ਚਾਰ ਚਾਰ ਖਾ ਲਏ ਸਾਰੇ।
ਹਾਂ ਹਾਂ, ਖਾਦੇ ਬੜੇ। ਰੱਜੀ, ਤੂੰ ਕਿੰਨੇ ਖਾਦੇ?
ਰੱਜੀ ਨੇ ਇੱਕ ਹੀ ਖਾਦਾ।
ਓ ਚਲੋ ਗਾਇ, ਘਰ ਦੇ ਦੇਸੀ ਨਿੰਬੂ।
ਇਹਨੇ ਇੱਕ। ਹਾਂ,
ਜ਼ਿਆਦਾ ਨਾ, ਜ਼ਿਆਦਾ ਨਾ, ਹਾਂ, ਨਾਰਮਲ।
ਗਵਾਂਢੀਆਂ ਦੇ ਗਵਾਂਢੀਆਂ ਦੇ ਦੇਸੀ ਨਿੰਬੂ ਇਹਦਾ ਕਰਨਾ ਘਰ ਦੇ
ਹਾਂ, ਬਸ।
ਤੋਂ ਮੁੱਕ ਗਏ।
ਆ ਪਾ ਦਵਾਂ। ਨਹੀਂ, ਥੋੜਾ ਲੂਣ ਮਿਰਚ ਵੀ ਪਾ ਲਿਓ ਹੁਣ।
ਹਾਂ, ਗਰਮ ਚੰਗੀ ਤਰ੍ਹਾਂ ਹੁਣ ਕਰ ਲਾ। ਲੂਣ ਮਿਰਚ ਰੱਜੀ ਸਿੱਟ ਵਿੱਚ, ਮਸਾਲੇ ਸਿੱਟ
ਹੈਲੋ, ਉਹ ਤੇ ਨਾ ਇਹਦੇ- ਉਹਦੇ
ਮਿਰਚ ਵੀ ਪਾ ਦਈਏ ਇੱਕ।
ਨਹੀਂ, ਮਿਰਚ ਰਹਿਣ ਦੇ, ਮਿਰਚ
ਪਾ ਦੋ।
ਹੈ ਹੈਗੀ ਆ।
ਬਹੁਤ ਕੌੜੀਆਂ ਮੈਂ ਪਾਈਆਂ ਹੋਈਆਂ ਨਾ।
ਉਹ ਦੇ, ਉਹ ਦੇ, ਵਧੀਆ।
ਰੱਜੀ, ਉੱਥੇ ਤੂੰ ਉਹ ਲਿਆ। ਬਾ ਬਾ ਬਾ।
ਹਾਂ, ਨਹੀਂ, ਇਹਦਾ
ਹੈਲੋ,
ਕੀ
ਸਵਾਦ ਬੜਾ ਹੁੰਦਾ।
ਬਾ ਬਾ ਬਾ, ਜ਼ਿਆਦਾ ਨਾ ਪਾ।
ਲਿਆਵਾਂ ਮੈਂ? ਮੈਂ ਕੀ ਲਿਆਵਾਂ?
ਉਹ ਤੇ ਕਿਉਂ ਕਰਦਾ ਹੁੰਦਾ ਉਹਨਾਂ ਦੀ।
ਪਾ ਦੇ, ਪਾ ਦੇ, ਪਾ ਦੇ।
ਹੋਰ ਆਲਾ ਫੜ
ਕੁਵਰ ਓਏ,
ਆਇਆ।
ਮੈਂ ਵੀ ਨਿੰਬੂ ਪਾਉਣਾ ਵੀਰੇ।
ਤੇਰੇ ਮੈਂ
ਗਰਮ ਆ। ਅੱਛਾ, ਹਾਂ, ਇੱਕ ਹੁਣ ਅੱਗ ਲਾਉਣ ਵਾਲੀ ਵੀ ਆ ਗਈ ਆ। ਲੇਜ਼ਰ ਮਾਰੇਗਾ ਤਾਂ ਐ ਚਲਾਵੇਂ, ਅੱਗ ਲੱਗ ਜਾਂਦੀ।
ਲੋ, ਉਹ ਦੋ ਸੌ ਦੀ ਦਿੰਦੇ ਸੀਗਾ।
ਹੂੰ, ਖਾ ਫਿਰ। ਹਾਂ ਵੀ ਹੁਣ ਤਾਂ ਖਾ ਲਾ, ਹੁਣ ਤਾਂ ਠੰਡਾ ਹੋ ਗਿਆ।
ਅੜਾ ਤਾ
ਤੂੰ ਕੀ ਹੁਣ ਐ ਨੂੰ ਕੀ ਕਰਨਾ ਵਾ? ਖਾ।
ਸਵਾਦ ਆ।
ਅਰਜਨ ਵੈਲੀ
ਕਿਵੇਂ ਖਾਈ ਖਾਈ?
ਆਮ ਆ ਗੈਸ ਬੰਦ ਕਰ ਦੇ। ਹਾਂ,
ਰੋਜ਼ਾ
ਹੋ ਜਾਂਦਾ।
ਕਿਵੇਂ ਆ? ਸਵਾਦ ਆ? ਬੜੀਆ। ਕੌਣ ਰਹਿ ਗਿਆ? ਹੋ ਗਏ ਸਾਰੇ?
ਬਸ
ਅਰਜਨ ਵੈਲੀ ਰਹਿ ਗਿਆ।
ਅੱਛਾ, ਉਹਦੇ ਲਈ।
ਹੁੰਦਾ ਪਿਆ ਵਾ।
ਭਰਾਵਾ, ਤੂੰ ਖਾਣਾ ਖਾਣਾ ਪਿਆ ਮੈਂ ਕੀ ਕਰਦਾ ਪਿਆ?
ਉਹ ਤੇਰਾ ਡਿੱਗ ਜਾਣਾ, ਡੁੱਲ ਜਾਣਾ ਈ ਉਹ। ਤੇ ਮਜ਼ੇ ਜੇ ਨਾ ਖਾਂਦਾ ਐਵੇਂ। ਨਹੀਂ ਨਹੀਂ, ਕੀ ਕਰਦਾ? ਪੈਕ ਕਰ ਇਹਨੂੰ ਮਾੜਾ ਜਿਹਾ। ਉੱਥੇ ਰਾਹ 'ਚ ਥੋੜੀ ਦੇ ਕੇ ਆਉਣਾ।
ਉਹਨੂੰ ਮੈਂ ਕਿਹਾ ਦੇ ਆਊਗਾ,
ਨਹੀਂ, ਕਿੱਥੇ ਆ ਹੋਇਆ? ਕਿੱਥੇ ਆ?
ਅਖਬਾਰ ਵਲੇਟ ਲਾ, ਕਿੱਥੇ ਆ
ਬੜੀ ਦੂਰ ਆ ਉਹ।
ਉਹਨੂੰ ਦੇ ਆਓ ਉੱਥੇ ਹੀ।
ਵੀਰੇ ਇਧਰ।
ਭਾਬੀ? ਹੁਣ ਆ ਲਾ ਲੈਣਾ, ਕਰ ਲਓ ਗਰਮ।
ਆ ਕੰਨ ਖੜੇ ਹੁੰਦੇ ਕਿ ਨਹੀਂ?
ਹੁੰਦੇ ਆ।